ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੀ ਮਸਲਾ ਫੇਰ ਦੁਬਾਰਾ ਪੈ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਭਜਨ ਸਿੰਘ ਬੇਨਤੀ ਕਰ ਰਿਹਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਪ੍ਰਧਾਨ ਅਚਲ ਸਾਹਿਬ। ਇਸ ਵਕਤ ਪਿੰਡ ਭਰਥ ਦੇ ਵਿੱਚ ਖੜ੍ਹੇ ਹਾਂ ਤੇ ਲਗਾਤਾਰ ਚੀਮਾ ਖੁੱਡੀ, ਭਰਥ, ਨੰਗਲ ਝੌਰ, ਇੱਥੇ ਲਗਾਤਾਰ ਸੰਘਰਸ਼ ਜਿਹੜਾ ਵਾ ਜਾਰੀ ਆ, ਕਿਉਂਕਿ ਜਿਹੜੇ ਇੱਥੇ ਪੈਸੇ ਜਿਹੜੇ ਆ ਉਹ ਲੋਕਾਂ ਨੂੰ ਪਾਏ ਨਹੀਂ ਹੈਗੇ ਤੇ ਕਬਜ਼ੇ ਜਿਹੜੇ ਆ ਉਹ ਕਰਨ ਜਿਹੜੇ ਆ 10-15 ਦਿਨੀਂ ਜਿਹੜੇ ਆ ਉਹ ਆ ਜਾਂਦੇ ਆ। ਲਗਾਤਾਰ 20-25 ਮੀਟਿੰਗਾਂ ਲੱਗਣ ਦੇ ਬਾਵਜੂਦ ਡੀਸੀ ਨਾਲ, ਆਈਜੀ ਸਾਹਿਬ ਨਾਲ, ਡੀਆਈਜੀ ਸਾਹਿਬ ਨਾਲ, ਐਸਡੀਐਮ ਸਾਹਿਬ ਨਾਲ ਸਾਰੀਆਂ ਮੀਟਿੰਗਾਂ ਲੱਗ ਗਈਆਂ ਤੇ ਉਹ ਸਾਨੂੰ ਮੀਟਿੰਗ ਦੇ ਵਿੱਚ ਕਹਿੰਦੇ ਆ ਵੀ ਜਿੱਥੇ ਅਸੀਂ ਪੈਸੇ ਨਹੀਂ ਲਏ ਉੱਥੇ ਅਸੀਂ ਕਬਜ਼ਾ ਨਹੀਂ ਕਰਾਂਗੇ, ਤੁਸੀਂ ਐਪਲੀਕੇਸ਼ਨਾਂ ਦਿਓ, ਤੁਹਾਡੇ ਅਵਾਰਡ ਜਿਹੜੇ ਆ ਉਹ ਨਵੇਂ ਬਣਾ ਦਿੰਦੇ ਆ। ਐਪਲੀਕੇਸ਼ਨਾਂ ਵੀ ਦੇ ਦਿੱਤੀਆਂ, ਪਰ ਇਹ ਨਜਾਇਜ਼ ਆ। ਲੱਗੇ ਝੋਨੇ ਤੁਸੀਂ ਅੱਜ ਤੁਹਾਨੂੰ ਵਿਖਾਇਆ, ਲੱਗੇ ਝੋਨਿਆਂ ਦੇ ਵਿੱਚ ਤੁਹਾਡਾ ਵੇਖੋ ਆਹ ਹਾਲ ਕੀ ਹੋਇਆ ਸਾਰਿਆਂ ਦਾ। ਲੱਗੇ ਝੋਨਿਆਂ ਦੇ ਵਿੱਚ ਇਹਨਾਂ ਨੇ ਮਸ਼ੀਨਾਂ ਚਲਾਈਆਂ, ਫਿਰ ਅਸੀਂ ਆਣ ਕੇ ਜਿਹੜੀ ਆ ਮਸ਼ੀਨ ਇਹਨਾਂ ਦੀਆਂ ਜਿਹੜਾ ਅਮਲਾ ਫੈਲਾ ਸਾਰਾ ਡੱਕਿਆ ਹੋਇਆ ਵਾ। ਪ੍ਰਸ਼ਾਸਨ ਵੀ ਪੂਰਾ ਚੜ੍ਹ ਕੇ ਆਇਆ। ਅਸੀਂ ਆਪਣੇ ਮਨ ਬਣਾ ਕੇ ਅੱਜ ਆਏ ਆ ਵੀ ਅੱਜ ਨਬੇੜਾ ਕਰਕੇ ਜਾਵਾਂਗੇ, ਚਾਹੇ ਇਹਨਾਂ ਦੀਆਂ ਮਸ਼ੀਨਾਂ ਰੋਕ ਕੇ ਸਾਨੂੰ ਰਾਤਾਂ ਨੂੰ ਵੀ ਇੱਥੇ ਕੱਟਣੀਆਂ ਪੈਣ, ਤਾਂ ਬਿਲਕੁਲ ਇਹ ਅੱਗੇ ਜਿਹੜੇ ਇਹਨਾਂ ਦਾ ਕੰਮ ਨਹੀਂ ਚੱਲਣ ਦਿਆਂਗੇ ਜਿੰਨਾ ਚਿਰ ਸਾਡਾ ਜਿਹੜਾ ਕੋਈ ਹੱਲ ਵਾਲੇ ਪਾਸੇ ਨਹੀਂ ਜਾਂਦਾ। ਜਿਹੜੇ ਅਵਾਰਡ ਦੀ ਗੱਲ ਕਰਦੇ ਆ ਆਰਬਿਟ੍ਰੇਸ਼ਨ ਦੇ, ਕੋਈ 2, 4, 10 ਕੇਸ ਜਿਹੜੇ ਆ ਉਹ ਹੱਲ ਕਰਵਾ ਕੇ ਲਿਆਉਣ, ਸਾਨੂੰ ਪਤਾ ਲੱਗ ਜੇ ਵੀ ਭਾਈ ਐਸ ਰੇਟ ਤੇ ਸਾਡਾ ਜਿਹੜਾ ਕੰਮ ਹੋਊਗਾ। ਸੋ ਲੋਕਾਂ ਨੂੰ 1 ਕਰੋੜ 18 ਲੱਖ ਤੋਂ ਥੱਲੇ ਲਿਆ ਕੇ ਅੱਜ 30-32 ਲੱਖ ਰੁਪਈਏ ਨਾਲ ਲੋਕਾਂ ਨੂੰ ਜਿਹੜਾ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਲੈਣੇ ਚਾਹੁੰਦੇ ਆ। ਸੋ ਬਿਲਕੁਲ ਇਹ ਬਰਦਾਸ਼ਤ ਨਹੀਂ ਕਰਾਂਗੇ। ਇੱਥੇ ਲਾਸ਼ਾਂ ਵਿਛ ਸਕਦੀਆਂ, ਜੋ ਮਰਜ਼ੀ ਹੋ ਜੇ, ਪਰ ਜਿਹੜਾ ਮਨ ਬਣਾ ਲਿਆ ਜਥੇਬੰਦੀ ਨੇ ਲੋਕਾਂ ਦੇ ਨਾਲ ਖੜ੍ਹਨ ਦਾ, ਸੋ ਆਪਣਾ ਭਾਈ ਜਿੰਨਾ ਚਿਰ ਮੰਗ ਮਸਲੇ ਸਾਡੇ ਹੱਲ ਨਹੀਂ ਹੁੰਦੇ, ਨਵੇਂ ਅਵਾਰਡ ਜਿਹੜੇ ਬਣਾ ਕੇ ਨਹੀਂ ਸਾਨੂੰ ਕੋਈ 5-10 ਦਿੰਦੇ, ਓਨਾ ਚਿਰ ਅਸੀਂ ਉਹਨਾਂ ਜ਼ਮੀਨਾਂ ਤੇ ਕਬਜ਼ਾ ਨਹੀਂ ਲੈਣ ਦੇਵਾਂਗੇ ਜਿਨ੍ਹਾਂ ਤੇ ਅਜੇ ਤੱਕ ਪੈਸੇ ਨਹੀਂ ਚੁੱਕੇ। ਬਹੁਤ ਸਾਰੀ ਜ਼ਮੀਨ ਆ ਜਿਨ੍ਹਾਂ ਦੇ ਪੈਸੇ ਲੋਕਾਂ ਚੁੱਕ ਲਏ, ਖਾਲੀ ਛੱਡੀਆਂ, ਉਧਰ ਨੂੰ ਇਹ ਜਾਂਦੇ ਨਹੀਂ, ਖਾਲੀ ਪਈਆਂ। ਪਰ ਲੋਕਾਂ ਦਾ 15-15, 10-10 ਹਜ਼ਾਰ ਰੁਪਈਆ ਝੋਨਿਆਂ ਤੇ ਖਰਚਾ ਆਇਆ ਵਾ ਤੇ ਉਹ ਜਿਹੜਾ ਝੋਨੇ ਜਿਹੜੇ ਵਾਹ ਰਹੇ ਆ। ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਨੇ ਜਿੱਦਣ ਸਾਡਾ 7 ਮਈ ਨੂੰ ਸਾਡਾ ਧਰਨਾ ਸੀਗਾ ਦੇਵੀਦਾਸਪੁਰੇ, ਉਦਣ ਸਾਨੂੰ ਉੱਥੇ ਆਖਿਆ ਸੀਗਾ ਤੁਹਾਡਾ 1.5 ਮਹੀਨੇ ਦੇ ਵਿੱਚ ਵਿੱਚ ਜਿਹੜਾ ਸਾਰਾ ਕੰਮ ਕੰਪਲੀਟ ਕਰ ਦਾਂਗੇ ਤੇ ਓਨਾ ਚਿਰ ਜਿਹੜਾ ਵਾ ਇਹ ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਨਹੀਂ ਲਵਾਂਗੇ, ਤੁਸੀਂ ਆਪਣੇ ਪੱਠੇ ਬੀਜੋ, ਜੋ ਮਰਜ਼ੀ ਕਰੋ। ਪਰ ਉਸ ਗੱਲ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ ਤੇ ਲਗਾਤਾਰ 10-15 ਦਿਨੀਂ ਜਿਹੜਾ ਕਬਜ਼ੇ ਕਰਨ ਦੀ ਨੀਤ ਨਾਲ ਆ ਜਾਂਦੇ ਆ। ਅਸੀਂ ਆਪਣਾ ਮਨ ਬਣਾ ਚੁੱਕੇ ਹਾਂ, ਕਿਸਾਨ ਆਪਣਾ ਮਨ ਬਣਾ ਚੁੱਕੇ ਆ ਵੀ ਅਸੀਂ ਬਿਲਕੁਲ ਇੱਦਾਂ ਕਬਜ਼ੇ ਨਹੀਂ ਲੈਣ ਦਿਆਂਗੇ। ਅੱਜ ਜਿਹੜੇ ਆ ਇਹਨਾਂ ਦਾ ਡੱਕ ਦਿੱਤਾ, ਅੱਗੇ ਬਿਲਕੁਲ ਕੰਮ ਨਹੀਂ ਚੱਲਣ ਦੇਣਾ।